ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਦਸ਼ਨਿਸ਼ ਪਦਾ ਸ਼੍ਰੀ ਅਨੰਦਪੁਰ ਸਾਹਿਬ ਸਰ ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀਆਂ ਨੇ ਸ਼ਸਤਰ ਧਾਰੀ ਸਿੱਖ ਰੱਖ ਲੈਨੇ ਹੋਜਾਂ ਰੱਖ ਲਈਆਂ ਨੇ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ ਬਾਦਸ਼ਾਹ ਔਰੰਗਜ਼ੇਬ ਨੇ ਸਿਚੌਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ ਇਸ ਲਈ ਆਲਮੇਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਲਾ ਸਵਾਲ ਉਹਨੇ ਆਪਣੀ ਸਵਾਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਹੈ ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ ਉਹਨਾਂ ਨੇ ਫੌਜਾਂ ਬਣਾ ਲਈਆਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧਣ ਨਹੀਂ ਦੇਣੀ ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਪਹਨ ਦਾ ਬੀੜਾ 10000 ਰਜਤ ਪਣ ਦੀ ਖਿੱਲਤ ਰੱਖ ਕੇ ਉਹਨੇ ਕਹੇ ਕੋਈ ਜਰਨੈਲ ਉਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਬਾਰ ਚ ਪੇਸ਼ ਕਰ ਸਕੇ ਜਿੰਨੇ ਫੌਜ ਚਾਹੀਦੀ ਹੈ ਮੈਂ ਦਮਾਂ ਜਿੰਨੇ ਰਜਤ ਪਣ ਨੇ ਉੰਨੀ ਫੌਜ ਦਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮਰਦਾ ਮੇਰੇ ਦਰਵਾਜ਼ੇ ਪੇਸ਼ ਕਰੋ ਸਭ ਜਰਨੈਲ ਵੇਖ ਰਹੇ ਸਨ ਉਹਨਾਂ ਵਿੱਚ ਬੱਦੀਆਂ ਕਸਾਲਾਂ ਦਾਕ ਚੜ੍ਹਦੀ ਉਮਰ ਦਾ ਨੌਜਵਾਨ ਉਹਨੇ ਉੱਠ ਕੇ ਤਲਵਾਰ ਤੇ ਪਹਨ ਦਾ ਵੀੜਾ ਚੁੱਕ ਲਿਆ 10000 ਮੋਹਰਾਂ ਉਹਨੂੰ ਦੇ ਦਿੱਤੀਆਂ ਔਰੰਗਜ਼ੇਬ ਬਾਦਸ਼ਾਹ ਪੁੱਛਦਾ ਹੈ ਕਿੰਨੀ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ ਉਹ ਵੱਧੀਆਂ ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ ਜੀ 10000 ਫੌਜ ਦੇ ਦਿਓ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ 'ਚ ਪੇਸ਼ ਕਰਦਾ ਔਰੰਗਜ਼ੇਬ ਬਾਦਸ਼ਾਹ ਨੇ 10000 ਫੌਜ ਉਹਦੇ ਨਾਮ ਕਰ ਦਿੱਤੀ ਉਹਨੂੰ ਦੇ ਦਿੱਤਾ ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ ਇੰਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ ਇੰਨੇ ਹਜ਼ਾਰ ਫੌਜ ਤੂੰ ਨਾੜ ਲੈ ਕੇ ਜਾਏਂਗਾ ਆਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ 10 ਹਜ਼ਾਰ ਫੌਜ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਪੇਸ਼ ਕਰਨੇ ਜਾਂ ਮਰਦਾ ਪੇਸ਼ ਕਰਨੇ ਇਸ ਤਰ੍ਹਾਂ ਉਹ ਕਸਮ ਖਾ ਕੇ ਪੰਨ ਦਾ ਵੀੜਾ 10 ਹਜ਼ਾਰ ਰਜਤ ਬਣ ਚੁੱਕੇ ਤੁਰਤੇ ਉਹਨੇ ਹਮਲਾ ਕਰਨਾ ਸੀ ਇਹਨਾਂ ਉੱਪਰ ਸਾਹਿਬ ਤੇ ਜਦੋਂ ਉਹਨੇ ਪੰਜਾਬ 'ਤੇ ਐਂਟਰ ਕੀਤਾ ਜਵੇਂ ਕੁਰਸ਼ੇਤਰ ਦੀ ਧਰਤੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਆ ਆਨੰਦਪੁਰ ਸਾਹਿਬ ਦਾ ਰਸਤਾ ਪਕੜਨਾ ਇਸ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ ਹੋਵੇ ਨਾ ਆਪਣੇ ਭੈਣ ਤੇ ਭਨੋਏ ਨੂੰ ਮਿਲ ਚੱਲਾਂ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਬਣੇਗੀ ਕਿ ਵਾਹ ਬੇਕਮ ਨਸੀਰਾ ਦਾ ਭਰਾ ਇਹਦਾ ਵੱਡਾ ਜਨਮ ਹੈ ਇਹਦੇ ਕੋਲ ਇੰਨੀਆਂ ਫੌਜਾਂ ਨੇ ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ ਇਹਨੂੰ ਕੋਈ ਉੱਦਾਂ ਮਿਲ ਜਾਏ ਇਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਕਾਉਣਾ ਚਾਹੁੰਦਾ ਹੈ ਇਹ ਹੰਕਾਰੀਮੰਦ ਦੀ ਨਿਸ਼ਾਨੀ ਹੈ ਇਹਨੂੰ ਕੋਈ ਇੱਕ ਅੱਧਾ ਗਨਮਨ ਮਿਲ ਜਾਏ ਪਹਿਲਾ ਬੰਦਾ ਪੂਰੀ ਰਿਸ਼ਤੇਦਾਰੀ ਚ ਘਮਾਉਂਦਾ ਹੈ ਪਤਾ ਲੱਗ ਜਾਏ ਕਿ ਇਹਨੂੰ ਵੀ ਗਨਮਨ ਮਿਲੇ ਨਾ ਉਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ 10000 ਫੌਜ ਲੈ ਕੇ ਉਹ ਪੰਜਾਬ ਵਿੱਚ ਭੜਦਾ ਤੇ ਇਸ ਰਸਤੇ ਲੰਘਣੇ ਭੈਣ ਦਾ ਪਿੰਡ ਰਸਤੇ ਵਿੱਚ ਹੋਣੇ ਉਹਨੇ ਦੂਰ ਦੂਰ ਤੱਕ ਫੱਜਾਂ ਖਲਾਰ ਦਿੱਤੀਆਂ ਕੁਝ ਮੰਤਰੀਆਂ ਨੂੰ ਲੈ ਕੇ ਆਪਣੇ ਭੈਣ ਭਣੋਈਏ ਦੇ ਪਿੰਡ ਚ ਲੰਘ ਗਿਆ ਸਡੌਰੇ ਜਦੋਂ ਸਡੌਰੇ ਪਹੁੰਚਿਆ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਜਰਨੈਲ ਆਇਆ ਹੈ ਬੜਾ ਤਾਕਤਵਰ ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ ਦਿੱਲੀੋਂ ਕਿਤੇ ਚੜ੍ਹਾਈ ਕਰਨ ਜਾ ਰਿਹਾ ਕੌਣ ਹੈ ਤਾਂ ਪਿੰਡ ਵਾਲੇ ਕਹਿੰਦੇ ਨਹੀਂ ਨਸੀਰਾਂ ਦਾ ਭਰਾ ਆਇਆ ਹੈ ਬੜਾ ਵੱਡਾ ਜਰਨੈਲ ਹੈ ਇੰਨੀਆਂ ਫੌਜਾਂ ਦੇ ਨਾਲ ਸਾ ਸੰਗਤ ਇਹ ਨਸੀਰਾ ਬੇਗਮ ਪਤਾ ਕੌਣ ਐ ਸਡੋਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਐ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮੁਰਿੱਦ ਐ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾ ਬੜੀ ਆਸਤਾ ਰੱਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਰੱਬ ਕਰਕੇ ਮੰਨਦੇ ਨੇ ਇਸ ਦਲ ਦਾ ਇਲਮ ਇਹਦੇ ਭਰਾ ਨੂੰ ਨਹੀਂ ਸੀ ਆਪਣੀ ਭੈਣ ਦੇ ਘਰ ਪਹੁੰਚ ਗਿਆ ਇਨੂੰ ਜਲ ਪਾਣੀ ਸ਼ਿਕਾਇਆ ਬੜਾ ਤਵ ਸਤਿਕਾਰ ਦਿੱਤਾ ਭੈਣ ਨੇ ਚਾਹ ਵਿੱਚ ਦਵਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ ਸੱਦੇ ਆਹ ਭਰਾ ਵੀਰਿਆ ਕੋਲ ਬਹਿ ਕੇ ਪ੍ਰਸ਼ਾਦਾ ਛਕ ਮੈਂ ਗਰਮ ਗਰਮ ਬਣਾਉਣੀ ਹੈ ਤੂੰ ਛਕੀ ਚਲ ਭੈਣਾਂ ਨੂੰ ਭਰਾਵਾਂ ਦਾ ਬੜਾ ਚਾਹ ਹੁੰਦਾ ਹੈ ਆਪਣੇ ਚੌਂਕੇ ਤੇ ਕੋਲ ਬਿਠਾ ਕੇ ਲੈ ਸੱਦੇ ਵੀਰੇ ਮੈਂ ਭੋਜਨ ਬਣਾਉਣੀ ਪ੍ਰਸ਼ਾਦਾ ਗਰਮ ਗਰਮ ਛਕ ਸੱਦ ਪ੍ਰਸ਼ਾਦਾ ਛਕਦੇ ਇਹਦਾ ਨਾਮ ਇਤਿਹਾਸ ਵਿੱਚ ਸਹਿਦ ਖਾਨਾ ਆਇਆ ਸਾ ਸੰਗਤ ਪਰਸ਼ਾਦਾ ਸ਼ੱਕਦੇ ਆ ਸ਼ੱਕਦੇ ਆ ਸ਼ਕਾਉਂਦੇ ਆ ਭੈਣ ਨਸੀਰਾ ਨੇ ਪੁੱਛ ਲਿਆ ਵੀਰਾਂ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਏ ਐ ਐਡਾ ਵੱਡਾ ਜਰਨੈਲ ਬਣ ਗਿਆ ਮੇਰੇ ਭਰਾ ਦੀ ਇੰਨੀ ਚੜ੍ਹਤ ਐ ਮੈਨੂੰ ਬੜੀ ਖੁਸ਼ੀ ਐ ਪਰ ਚੜ੍ਹਾਈ ਕਿੱਧਰ ਕੀਤੀਓ ਤੇ ਭੋਜਨ ਸ਼ੱਕਦੇ ਆ ਸਹਿਤਾਂ ਬੋਲਿਆ ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਐ ਮੈਂ ਉਹਨੂੰ ਪਕੜਨ ਵਾਸਤੇ ਚੱਲਿਆ ਜਦੋਂ ਇੰਨੀ ਗੱਲ ਕਹੀਂ ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ ਉਹਨੇ ਕਿਹਾ ਵੀਰਾ ਅੱਲਾਹ ਤਾਲਾ ਖੁਦਾ ਤੋਂ ਡਰ ਕਿਨੂੰ ਪਕੜਨ ਤੁਰ ਪਏ ਉਹਨੇ ਕਿਹਾ ਭੈਣੇ ਤੈਨੂੰ ਕੀ ਹੋਇਆ ਭੈਣ ਨਸੀਦਾ ਨੇ ਗਿਆ ਸੈਦਿਆ ਜਿਹਨੂੰ ਪਕੜਨ ਚੱਲਿਆ ਉਹ ਕੋਈ ਸਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ ਉਹ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਸ਼ਕਤੀ ਹੈ ਉਹਨੂੰ ਦੁਨੀਆਂ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ ਤੂੰ ਗਲਤ ਫੈਸਲਾ ਲੈ ਲਿਆ ਜਾਂ ਇੱਕ ਭੈਣ ਦੀ ਨਸੀਹਤਾਂ ਦੀ ਨਸੀਅਤ ਮੰਨ ਜਾਂ ਵਾਪਸ ਮੁੜ ਜਾ ਇੱਕ ਭੈਣ ਦੀ ਨਸੀਅਤ ਹੈ ਤੈਨੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ ਇੱਥੋਂ ਵਾਪਸ ਦਿੱਲੀ ਚਲਾ ਜਾ ਗੁੱਸੇ ਕਰੋਧ ਵਿੱਚ ਜਿੰਨੇ ਪਰਸ਼ਾਦਾ ਛੱਡ ਦਿੱਤਾ ਉੱਟ ਕੇ ਖਲੋ ਗਿਆ ਕਿ ਉਹ ਨਾ ਭੈਣੇ ਮੈਂ ਵੀ ਜਰਨੈਲਾਂ ਦੀ ਸਵਾ ਵਿੱਚ ਭਾਂ ਦਾ ਬੀੜਾ ਚੁੱਕਿਆ ਤੇ ਮੈਂ ਭਾਂ ਦਾ ਬੀੜਾ ਚੱਪ ਕੇ ਕਸਮ ਖੱਤੀ ਹੈ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ ਕਹਿੰਦੇ ਭੈਣ ਦੇ ਵਰਜਣ ਉੱਤੇ ਵੀ ਇਹ ਵਰਜਿਆ ਨਾ ਚਲਾ ਗਿਆ ਫੌਜਾਂ ਲੈ ਕੇ ਨਨਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ ਦਿਨ ਲੰਘੇ ਰਾਤ ਪੈ ਗਈ ਇਹਨੇ ਆਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ ਜਿੱਥੇ ਨੇ ਡੇਰਾ ਕੀਤਾ ਨਾ ਉੱਥੇ ਅਜੇ ਸਥਾਨ ਬਣਿਆ ਹੋਇਆ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ 13 ਕਮਿਲ ਦੀ ਬਿੱਤ ਉੱਤੇ ਨੂਰਪੁਰ ਬਿੱਤੀ ਦੀ ਬਿਲਕੁਲ ਫਰਗਨਾ ਜੋਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰੀਆਂ ਰੁਕ ਗਿਆ ਤੇ ਦੋ ਬੰਦੇ ਇਕੱਲੇ ਜਾਓ ਅਨੰਦਪੁਰ ਸਾਹਿਬ ਸੂ ਲੈ ਕੇ ਆਓ ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋ ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰਦੀ ਹੈ ਇਨ ਦੋ ਬੰਦੇ ਭੇਜੇ ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ 700 ਬੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਿਆਦਾ ਨਹੀਂ ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ 700 ਬੰਦਾ ਲੜਨ ਵਾਲਾ ਹਸਿਆ ਮੜਾ ਸੈਦ ਖਾਨ ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਨਾ ਭੁੱਲ ਜਾ 700 ਬੰਦਾ ਤਾਂ ਸੀ ਸੱਤਾ ਘੰਟਿਆਂ ਵਿੱਚ ਪਕੜ ਲੈਣਾ ਸਭ ਕੁਝ ਕਰ ਇਹ ਤੇ ਮੇਰੇ ਦਾਇਾ ਨਾ ਕਰ ਬੜਾ ਹੰਕਾਰ ਵਿੱਚ ਮੇਰੇ ਕੋਲ 10000 ਫੌਜ ਹੈ ਉਹਨਾਂ ਕੋਲ 700 ਬੰਦਾ ਤਾਂ ਬੜਾ ਖੁਸ਼ ਹੋਇਆ ਇੱਧਰ ਸਡੋਰੇ ਮਿੱਟੀ ਭੈਣ ਨੇ ਅਨੰਪੁਰ ਸਹਿਵਲ ਮੂੰਹ ਕਰਕੇ ਅਰਦਾਸ ਕੀਤੀ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਹੈ ਇੱਕ ਭੈਣ ਦੀ ਤੁਹਾਡੇ ਚਰਨਾਚਰ ਅਰਦਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋ ਨਾ ਮਾਰਿਓ ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖਿਓ ਮਹਾਰਾਜ ਉਹਨੂੰ ਮਾਰਿਓ ਨਾ ਕਿਤੇ ਇਹ ਹੁਣ ਭੈਣ ਅਰਦਾਸ ਕਰ ਮਹਾਰਾਜ ਮੇਰੇ ਭਰਾ ਸਹਿਬ ਖਾਨ ਨੂੰ ਜਾਨੋ ਨਾ ਮਾਰਿਓ ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ ਸ਼ਾਮੀ ਵੀ ਅਰਦਾਸ ਸਵੇਰੇ ਵੀ ਅਰਦਾਸ ਇੱਕ ਭੈਣ ਨਿਤ ਅਰਦਾਸ ਕਰਦੀ ਹੈ ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ ਜਿੱਥੇ ਨੂਰਪੁਰ 베ਦੀ ਦੀ ਜੂ ਵਿੱਚ ਬੈਠਾ ਸੀ ਨਾ ਕਲਗੀਧਰ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਕਿਲਾ ਆਨੰਦਗੜ੍ਹ ਤੋਂ ਤੀਰ ਛੱਡਿਆ 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰੇ ਜਿੱਥੇ ਸਹਿਦਕਨ ਬੈਠਾ ਤੇ ਪਲੰਘ ਦੇ ਭਾਵੇਂ 'ਚ ਤੀਰ ਵੱਜਿਆ ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ ਕਿਸੇ ਸ਼ਿਕਾਰੀ ਨੇ ਤੀਰ ਮਾਰੇ ਇਹ ਤੀਰ ਜੇ ਮੇਰੇ ਮੱਥੇ ਉੱਤੇ ਛਾਤੀ ਤੇ ਲੱਗਦਾ ਮਰ ਜਾਣਾ ਸੀ ਨਾਲ ਤੇ ਸਤਾਈਆਂ ਤੀਰ ਕੱਟਿਆ ਦੇਵਕ ਕਹਿੰਦੇ ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਕਹਿੰਦਾ ਤੁਹਾਨੂੰ ਕਿਵੇਂ ਪਤਾ ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਆ ਵੇਖੋ ਨੋਕ ਤੇ ਸੋਨਾ ਚਮੜਿਆ ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਬੜਾ ਹੈਰਾਨ ਹੋਇਆ ਐਡੀ ਦੂਰ ਨਿਸ਼ਾਨਾ ਅਨੰਦਪੁਰ ਸਾਹਿਬ ਕਿੰਨੀ ਦੂਰ ਹੈ ਉਹਨਾਂ ਕਹਿੰਦੇ ਜੀ 13 ਮੀਲ ਕਹਿੰਦਾ ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ ਜਦ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਮਾਤੀ ਨੇ ਤੇ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ ਲੱਭੋ ਝਾੜੀਆਂ ਵਿੱਚ ਲੱਭਣ ਲੱਗ ਪਏ ਸਿਪਾਹੀ ਨਾ ਲੱਭੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਮਾਤੀ ਨੇ ਤੈਨੂੰ ਐਡੀ ਦੂਰ ਨਿਸ਼ਾਨਾ ਲਾਇਆ ਹੁਣ ਭੈਣ ਦੀਆਂ ਗੱਲਾਂ ਚਿੱਤੇ ਆਉਣ ਲੱਗ ਪਈਆਂ ਵੀਰਾ ਗੁਰੂ ਗੋਬਿੰਦ ਸਿੰਘ ਕੋਈ ਸਰੀਰ ਵਿਅਕਤੀ ਨਹੀਂ ਉਹ ਅੱਲਾਹ ਤਾਲਾ ਦੀ ਸ਼ਕਤੀ ਹੈ ਭੈਣ ਦੀਆਂ ਗੱਲਾਂ ਮਨ ਜਾਣ ਲੱਗ ਪਈਆਂ ਇੰਨੇ ਨੂੰ ਇਤਿਹਾਸ ਪੈਂਦਾ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ ਇਹ ਡਰ ਗਿਆ ਮਨ ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ ਹੈ ਉਹ ਮੇਰੀ ਛਾਤੀ ਵਿੱਚ ਵੀ ਤੀਰ ਮਾਰ ਕੇ ਖਤਮ ਕਰ ਸਕਦਾ ਸੀ ਜਦੋਂ ਉਹ ਤੀਰ ਕੱਢਿਆ ਉਹਦੇ ਨਾਲ ਇੱਕ ਪੱਤਰ ਬੰਨਿਆ ਉਹ ਪੱਤੇ ਤੇ ਚਿੱਠੀ ਤੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ ਉੱਪਰ ਲਿਖਿਆ ਬਾਦਸ਼ਾਹ ਨੇ ਲਿਖਿਆ ਸੈਦ ਖਾਨ ਇਹ ਤੀਰ ਕਰਾਮਾਤ ਨਾਲ ਨਹੀਂ ਇਹ ਸ਼ਸਤਰ ਵਿਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ ਐ ਐਦਾਂ 13 13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ ਇਹ ਕਰਾਮਾਤ ਨਹੀਂ ਇਹ ਸ਼ਸਤਰ ਵਿਦਿਆ ਦਾ ਅਭਿਆਸ ਹੈ ਬੜਾ ਟਪਿਆ ਗੁੱਸੇ ਵਿੱਚ ਕ੍ਰੋਧ ਵਿੱਚ ਇਹਨਾਂ ਨੇ ਹੱਲਾ ਬੋਲਦਿਓ ਨਾਂਕੁਰ ਸਾਹਿਬ 10000 ਫੌਜ ਲੈ ਕੇ ਜਹਾ ਅਲੀ ਦੇ ਨਾਰੇ ਲਾਉਂਦੇ ਜੜ ਪੈ ਸ਼੍ਰੀ ਨਨਦਪੁਰ ਸਾਹਿਬ ਦੇ ਕਮਸਾਨ ਦੀ ਜੰਗ ਮਚ ਗਈ ਗੁਰੂ ਦੇ ਸਿੱਖ ਜੰਗ ਲੜ ਰਹੇ ਸਨ ਇੱਧਰ ਭੈਣ ਨਸੀਰਾ ਭਰਾ ਲੈ ਅਰਦਾਸਾਂ ਕਰਦੀ ਹੈ ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ ਇਹਨੂੰ ਜਾਨੋਂ ਨਾ ਮਾਰਿਓ ਇਹਨੂੰ ਆਪਣੇ ਕੋਲ ਰੱਖ ਲਿਓ ਇਦਾਂ ਅਰਦਾਸਾਂ ਹੋ ਰਹੀਆਂ ਨੇ ਮਦਨ ਜੰਗ ਚੱਲ ਪਿਆ ਤੇ ਸੈਦ ਖਾਂ ਮਨ ਵਿੱਚ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਭਲੀ ਹੈ ਤਾਂ ਮੇਰੇ ਸਾਹਮਣੇ ਆਵੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੰਦਨ ਜੰਗ ਲਈ ਚੌਣ ਲਈ ਤਿਆਰ ਹੋ ਗਏ ਸਿੱਖਾਂ ਹੱਥ ਜੋੜ ਕੇ ਕਹੇ ਮਹਾਰਾਜ ਤੁਸੀਂ ਨਾ ਜੰਗ ਵਿੱਚ ਜਾ ਜਿੰਨੀ ਤੇ ਰਸੀ ਜਿਉਂ ਨੇ ਗੁਰੂ ਦਾ ਕੀ ਕੰਮ ਜੰਗ ਵਿੱਚ ਕਲਕਿੰਦਰ ਬਾਦਸ਼ਾਹ ਨੇ ਬਚਨ ਕਹੇ ਕਹਿੰਦੇ ਦਇਆ ਨਾ ਮਹਣ ਜੰਗ ਬਦਲ ਗਈ ਹੈ ਬਾਦਸ਼ਾਹ ਤੋਂ ਸਿੱਖ ਪੁੱਛਦੇ ਮਹਾਰਾਜ ਜੰਗ ਕਿਵੇਂ ਬਦਲ ਗਈ ਹੈ ਉਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਨੇਜ ਖੰਡ ਵਟੇ ਦੀ ਪੋਲ ਅਮਰਦ ਭਾਨ ਸਿੱਖਾਂ ਨੂੰ ਨਹੀਂ ਘਰਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸਿੱਖੋ ਜੰਗ ਬਦਲ ਗਈ ਹੈ ਕਹਿੰਦੇ ਮਹਾਰਾਜ ਕਿਵੇਂ ਕਹਿੰਦੇ ਜੰਗ ਉਹਨਾਂ ਤੀਰ ਕਮਾਨ ਤੀਰਾਂ ਤਲਵਾਰਾਂ ਤੇ ਤੋਪਾਂ ਦੀ ਨਹੀਂ ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ ਸਾਨੂੰ ਕਿਸੇ ਨੇ ਬੰਗਾਰ ਭਾ ਕੇ ਕਿਹਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਬਲੀ ਹੈ ਮੇਰੇ ਸਾਹਮਣੇ ਆਵੇ ਨਾਲੇ ਜਿਹਨੇ ਸਾਨੂੰ ਬੁਲਾਇਆ ਨਾ ਸਿੱਖੋ ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ ਅਸੀਂ ਉਸ ਦੀ ਭੈਣ ਦੀ ਕੀਤੀ ਅਰਦਾਸ ਵਿਰਤ ਨਹੀਂ ਜਾਣ ਦੇ ਸਕਦੇ ਕਿਉਂਕਿ ਉਹ ਅਰਦਾਸ ਕੋਈ ਹੋਰ ਨਹੀਂ ਸਢੌਰੇ ਦੇ ਪੀਰ ਬੁੱਧੂ ਸ਼ਾਹੀ ਵਿਗਮ ਕਰ ਰਹੀ ਹੈ ਜਿਹੜਾ ਸਾਡਾ ਮੁਰੀਦ ਹੋਵੇ ਉਹਦੀ ਅਰਦਾਸ ਕਦੇ ਵਿਰਤ ਨਹੀਂ ਜਾਂਦੀ ਬਾਦਸ਼ਾਹ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ ਮੱਤੀ ਹੋਈ ਜੰਗ ਹਜ਼ੂਰ ਨੇ ਘੋੜਾ ਲਿਆ ਕੇ ਸਿੱਧਾ ਖਲਾਰ ਦਿੱਤਾ ਸੈਦ ਖਾਨ ਦੇ ਸਾਹਮਣੇ ਬਾਦਸ਼ਾਹ ਬੋਲੇ ਸੈਦ ਖਾਨ ਇਦਰ ਵੇਖ ਮੈਨੂੰ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੇ ਵਾਰ ਕਰ ਸਕਣਾ ਤੇ ਕਰ ਸੈਦ ਖਾਨ ਨੇ ਤੀਰ ਨੂੰ ਹੱਥ ਪਾਇਆ ਸ਼ਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨੇ ਘੋੜਾ ਹੋਰ ਨਜ਼ਦੀਕ ਕਰ ਲਿਆ ਇਹ ਹੱਥੋਂ ਕੰਬਣ ਲੱਗ ਪਿਆ ਉਹ ਮਨਾ ਇਹਨੂੰ ਮਰਨ ਦਾ ਖੌਫ ਡਰ ਨਹੀਂ ਇਹ ਨਜ਼ਦੀਕ ਕਿਉਂ ਆ ਰਹੇ ਨੇ ਕੱਲ ਕੀ ਤਰ ਬਾਦਸ਼ਾਹ ਵੇ ਖੌਫ ਅੱਗੇ ਵਧਦੇ ਗਏ ਬਿਲਕੁਲ ਥੋੜਾ ਬਕਵਾ ਰਹਿ ਗਿਆ ਸੇਧ ਕਾ ਕੰਨਾ ਮਹਾਰਾਜ ਇੰਨੇ ਨੇੜਿਓ ਮੈਂ ਤੀਰ ਕੀ ਮਾਰਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਜ਼ਰ ਭਰ ਕੇ ਸੈਦ ਖਨਵਲ ਵੇਖਿਆ ਇਹਦੇ ਹੱਥ ਵਿੱਚੋਂ ਤੀਰ ਛੁੱਟ ਗਿਆ ਨਜ਼ਰ ਮਿਲਣ ਦੀ ਧੀਰ ਸੀ ਕਲਗੀਧਰ ਪਾਤਸ਼ਾਹ ਨੇ ਉਹ ਤੀਰ ਇਹਦੇ ਮਾਰ ਦਿੱਤਾ ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ ਉਹ ਤੀਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਜ਼ਰ ਮਿਲੀ ਤੇ ਪਾਤਸ਼ਾਹ ਨੇ ਉਹ ਤੀਰ ਮਿਹਰਮਤ ਦਾ ਕਿਰਪਾ ਦਾ ਦਰਸ ਦਾ ਇਹਦੇ ਵੱਲ ਛੱਡਿਆ ਜਿਹੜਾ ਕਿਸੇ ਭਾਕਾਂ ਵਾਲੇ ਦੇ ਵੱਜਦੇ ਬਾਦਸ਼ਾਹ ਨੇ ਇੱਕੋ ਹੀ ਨਜ਼ਰ ਪਾਈ ਸੈਦ ਖਾਂ ਘੋੜੇ ਤੋਂ ਭਉਇ ਉਤਰਾਇਆ ਇਹਦੀਆਂ ਅੱਖਾਂ ਅੰਜੂਆਂ ਨਾਲ ਭਰ ਗਈਆਂ ਪੀਰ ਕਮਾਨ ਨੇ ਨੇ ਸੁੱਟ ਦਿੱਤੇ ਉਹ ਤੀਰ ਪਤਕ ਕਿਹੜਾ ਚੱਲਿਆ ਜਿਹਨੂੰ ਬਾਦਸ਼ਾਹ ਬਾਣੀ ਅੰਦਰ ਕਹਿੰਦੇ ਕਬੀਰ ਸਤ ਗੁਰ ਸੂਰਮੇ ਵਾਇਆ ਮਣ ਜੁਏਕ ਲਗ ਤਹੀਂ ਮੋਇ ਗਿਰ ਪਰਿਆ ਪਰ ਕਰ ਜੇ ਸੇਕ ਇਦੇ ਕਲੇਜੇ ਚ ਐਸਾ ਛੇਕ ਪਿਆ ਇਹ ਕੋੜੇ ਤੁੱਤਰਿਆ ਰੋਪਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾ ਕੇ ਇਹਨੇ ਚਰਨ ਪਕੜ ਲਏ ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਬਾਦਸ਼ਾਹ ਨੇ ਇਹਨੇ ਸੱਚਾ ਪੈਰ ਪਕੜਿਆ ਆਪਣਾ ਮੱਥਾ ਚਰਨਾਂ ਚ ਨਾ ਪਾਇਆ ਬਾਦਸ਼ਾਹ ਕਹਿੰਦੇ ਤੂੰ ਤੇ ਸਾਨੂੰ ਜਿਉਂਦਾ ਤੇ ਮਰਦਾ ਪਕੜਨ ਆਇਆ ਸੀ ਤੁਹ ਤੋਂ ਕਹਿਣਾ ਸਾ ਦਿੱਲੀ ਦਰਬਾਰ ਵਿੱਚ ਜਿਉਂਦਾ ਮਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਜੀ ਇਹਨੇ ਭੋਗ ਮਾਰ ਕੇ ਰੋ ਪਿਆ ਕਹਿਣ ਲੱਗਾ ਮੇਰੀ ਭੈਣ ਸੱਚ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ ਕਲਕੀਆਂ ਬਾਲੇ ਨੇ ਬਚਨ ਗਿਆ ਸੈਦ ਖਾਨ ਤੈਨੂੰ ਪਤਾ ਤੇਰੇ ਕਰਮ ਬਦਲ ਗਏ ਨੇ ਤੈਨੂੰ ਪਤਾ ਅੱਜ ਮਦਨ ਦੇ ਜੰਗ ਵਿੱਚ ਤੇਰੀ ਮੌਤ ਹੋਣੀ ਸੀ ਅੱਜ ਕਿਸੇ ਜੱਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ ਉਹਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ ਸਹਿਦ ਖਾਨ ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ ਇਹਨੇ ਰੋਂਦੇ ਹੋਏ ਨੇ ਪਾਦਸ਼ਾਹ ਦੇ ਚਰਨ ਛੋਏ ਮਸਤਕ ਲਾ ਕੇ ਪੂਰੇ ਮਦੰਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ ਐ ਤੁਰਕੰਨਾ ਫੌਜ ਸਾਰੀ ਫੌਜ ਨੂੰ ਖੋਖਾ ਦੇ ਬੋ ਕਹਿੰਦਾ ਐ ਤੁਰਕੰਨਾ ਫੌਜ ਮੈਦਾਨ ਛੱਡ ਕੇ ਭੱਜ ਜਾਓ ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ ਸਾਧ ਸੰਗਤ ਜਿਹੜਾ ਗੁਰੂ ਨੂੰ ਪકડਣਾ ਆਇਆ ਸੀ ਅੱਜ ਗੁਰੂ ਦਾ ਗੁਲਾਮ ਹੋ ਗਿਆ ਇਹ ਪਤਾ ਕਰਮ ਕਿਵੇਂ ਬਦਲੇ ਇੱਕ ਭੈਣ ਦੀ ਅਰਦਾਸ ਹੈ